Hello guys, welcome back to my new vlog. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਹੋ ਗਿਆ ਹੈ, ਦੋ ਵੱਜ ਚੁੱਕੇ ਨੇ ਦੁਪਹਿਰ ਦੇ ਤੇ ਬੱਚਿਆਂ ਦੇ ਆਉਣ ਦਾ ਟਾਈਮ ਹੋ ਗਿਆ। ਮਲਾਪ ਆਉਣ ਵਾਲਾ ਹੈ, ਐਂਜਲ ਥੋੜਾ ਹਲੇ ਘੰਟਾ ਠਹਿਰ ਕੇ ਆਏਗੀ। ਤੇ ਕਾਫੀ ਦਿਨਾਂ ਬਾਅਦ ਜਿਹੜਾ ਮੈਂ ਵਲੌਗ ਕਰਨ ਲੱਗੀ ਆ, ਬਹੁਤ ਵਧੀਆ ਲੱਗਿਆ ਮੈਨੂੰ ਵਲੌਗ ਸਟਾਰਟ ਕਰਕੇ। ਤੇ ਆਲਮੋਸਟ ਇੱਕ ਮਹੀਨਾ ਹੀ ਹੋ ਗਿਆ ਮੈਂ ਕੋਈ Video ਨਹੀਂ ਪਾਈ, ਕੋਈ ਵਲੌਗਿੰਗ ਨਹੀਂ ਕੀਤੀ ਹੈ, ਠੀਕ ਹੈ। ਤੇ ਬਹੁਤ ਜ਼ਿਆਦਾ ਮਤਲਬ ਲੋ ਫੀਲ ਕਰ ਰਹੀ ਸੀ। ਅੱਜ ਮੇਰਾ ਬੜਾ ਦਿਲ ਕੀਤਾ, ਮੈਂ ਸੋਚਿਆ ਕਿ ਵਲੌਗ ਆਪਾਂ ਕਰਦੇ ਹਾਂ ਅੱਜ ਵਲੌਗਿੰਗ ਤੇ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਦੇ ਹਾਂ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀ। ਆਫਟਰ ਆਲ ਤੁਸੀਂ ਵੀ ਮੇਰੀ ਫੈਮਿਲੀ ਹੋ। ਤੇ Video ਨਾ ਪਾਉਣ ਦਾ ਰੀਜ਼ਨ ਬਸ ਇਹੀ ਸੀ ਕਿ ਮੈਂ ਕਾਫੀ ਜ਼ਿਆਦਾ ਬਿਮਾਰ ਹੋ ਗਈ ਸੀ, ਠੀਕ ਹੈ। ਚਿਕਨਗੁਨੀਆ ਮੈਨੂੰ ਫੀਵਰ ਹੋ ਗਿਆ ਸੀ, ਜਿਹੜਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਵਾਇਰਲ ਚੱਲ ਰਿਹਾ ਹੈ। ਮਤਲਬ ਹੁਣ ਤਾਂ ਲੰਘ ਗਿਆ ਤਕਰੀਬਨ, ਹੋ ਸਕਦਾ ਕਿਸੇ ਏਰੀਏ ਦੇ ਵਿੱਚ ਹੋਏ ਹਾਲੇ ਵੀ। ਬਹੁਤ ਜ਼ਿਆਦਾ ਵਾਇਰਲ ਰਿਹਾ ਚਿਕਨਗੁਨੀਆ। ਤੇ ਬਾਕੀ ਡੇਂਗੂ ਤੇ ਆਹ ਦਿਨਾਂ ਦੇ ਵਿੱਚ ਹੁੰਦਾ ਹੀ ਹੁੰਦਾ ਹੈ, ਉਹ ਕਾਮਨ ਏ, ਪਰ ਇਸ ਵਾਰ ਜ਼ਿਆਦਾ ਜ਼ੋਰ ਜਿਹੜਾ ਸੀ ਉਹ ਚਿਕਨਗੁਨੀਆ ਦਾ ਸੀ। ਬਹੁਤ ਜ਼ਿਆਦਾ ਗੰਦਾ ਐਕਸਪੀਰੀਅੰਸ ਰਿਹਾ, ਬਹੁਤ ਜ਼ਿਆਦਾ ਗੰਦਾ, ਮਤਲਬ ਪੂਰੀ ਤਰ੍ਹਾਂ ਬੰਦੇ ਨੂੰ ਨਾ ਡੈਮੇਜ ਕਰ ਦਿੰਦਾ ਫੀਵਰ, ਮਤਲਬ ਜੋੜ ਕੇ ਰੱਖ ਦਿੰਦਾ ਸਰੀਰ ਨੂੰ। ਪੂਰੇ ਹੱਥ ਪੈਰ ਏਡੇ ਏਡੇ ਸੁੱਜ ਜਾਂਦੇ ਨੇ, ਜੋੜ ਪੂਰੀ ਤਰ੍ਹਾਂ ਜਿਹੜੇ ਨੇ, ਐਂ ਲੱਗਦਾ ਵੀ ਤੁਰਿਆ ਹੀ ਨਹੀਂ ਜਾਣਾ ਹੁਣ, ਵੀ ਬਜ਼ੁਰਗ ਹੋ ਗਏ ਹਾਂ ਅਸੀਂ ਤੇ ਬਸ ਬਹਿ ਗਏ ਮੰਜੀ 'ਤੇ, ਹੁਣ ਤੁਰਿਆ ਹੀ ਨਹੀਂ ਜਾਣਾ, ਇੱਦਾਂ ਲੱਗਦਾ ਸੀ। ਤੇ ਹਾਲੇ ਵੀ ਤੁਹਾਨੂੰ ਮੇਰੇ ਫੇਸ 'ਤੇ ਸਵੈਲਿੰਗ ਲੱਗਦੀ ਹੋਣੀ ਹੈ ਨਾ ਕਿੰਨੀ ਜ਼ਿਆਦਾ, ਠੀਕ ਹੈ। ਇਹ ਸਵੈਲਿੰਗ ਆ ਦੇਖੋ, ਕਾਫੀ ਜ਼ਿਆਦਾ ਫਰਕ ਪੈ ਜਾਂਦਾ। ਹਾਲੇ ਤੱਕ ਵੀ ਮੇਰੀ ਸਵੈਲਿੰਗ ਪੂਰੀ ਤਰ੍ਹਾਂ ਨਹੀਂ ਗਈ ਤੇ ਆਵਾਜ਼ ਤੋਂ ਵੀ ਤੁਹਾਨੂੰ ਲੱਗਦਾ ਹੋਣਾ ਹੈ ਨਾ ਵੀ ਫਰਕ। ਸਟਿਲ ਹਾਲੇ ਤੱਕ ਮੇਰੀ ਜਿਹੜੀ ਆਵਾਜ਼ ਏ ਉਹ ਠੀਕ ਨਹੀਂ ਹੋਈ। ਤੇ ਬਾਕੀ ਮੈਡੀਸਿਨ ਵਗੈਰਾ ਕੰਟੀਨਿਊ ਏ, ਉਹ ਖਾਣੀ ਪਏਗੀ ਦੋ ਤਿੰਨ ਮਹੀਨੇ, ਤੇ ਕਿਉਂਕਿ ਇਹਨੂੰ ਟਾਈਮ ਲੱਗਦਾ ਜਾਣ 'ਚ, ਇੱਕਦਮ ਨਹੀਂ ਜਾਂਦਾ। ਫੀਵਰ ਤੇ ਸਿਰਫ ਇੱਕ ਜਾਂ ਦੋ ਦਿਨ ਹੀ ਚੜ੍ਹਦਾ, ਬਟ ਉਸ ਤੋਂ ਬਾਅਦ ਜਿਹੜੀ ਬੰਦੇ ਨੂੰ ਭੁਗਤਣੀ ਪੈਂਦੀ ਹੈ ਨਾ, ਲੈ ਤੇਰੇ ਦੀ ਦੇ ਤੇਰੇ ਦੀ ਹੋ ਜਾਂਦੀ, ਬਹੁਤ ਬੁਰਾ ਹਾਲ ਹੁੰਦਾ। ਸੋ ਬਾਕੀ ਸਿੰਪਟਮ ਹੋਰ ਵੀ, ਜਿਵੇਂ ਬੰਦਾ ਨਾ ਥੋੜ੍ਹਾ ਜਿਹਾ ਜਿਵੇਂ ਐਂ ਲੱਗਦਾ ਵੀ ਆਪਣੇ ਆਪ ਨੂੰ ਇਕੱਲਾ ਜਿਹਾ ਫੀਲ ਕਰਦਾ, ਡਿਪਰੈਸ਼ਨ 'ਚ ਫੀਲ ਕਰਦਾ, ਵੀ ਜਿਵੇਂ ਬੰਦੇ ਦਾ ਮਨ ਮੂਡ ਜਿਹਾ ਅਪਸੈਟ ਰਹਿੰਦਾ ਹੈ ਨਾ, ਇੱਦਾਂ ਦੇ ਸਿੰਪਟਮ ਨੇ ਕਾਫੀ ਜ਼ਿਆਦਾ। ਬਾਕੀ ਜਿਨ੍ਹਾਂ ਦੇ ਨਾਲ ਹੋਇਆ, ਜਿਨ੍ਹਾਂ ਜਿਨ੍ਹਾਂ ਨੂੰ ਹੋਇਆ ਉਹਨਾਂ ਨੂੰ ਪਤਾ ਹੋਏਗਾ ਹੈ ਨਾ ਇਹਦੇ ਸਿੰਪਟਮ ਕੀ ਹੁੰਦੇ ਨੇ, ਉਹ ਵੀ ਸਮਝ ਸਕਦੇ ਨੇ, ਬਾਕੀ ਨਹੀਂ ਕੋਈ ਸਮਝ ਸਕਦਾ। ਤੇ ਬਾਕੀ ਹੁਣ ਜੋੜ ਤੇ ਜਿਹੜੇ ਇੱਕ ਵਾਰੀ ਜਿਨ੍ਹਾਂ 'ਚ ਵੜ ਗਿਆ, ਪਤਾ ਨਹੀਂ ਕਦੋਂ ਸੈੱਟ ਹੋਣਗੇ, I don't know. ਮੇਰੇ ਤੇ ਹਾਲੇ ਵੀ ਕੰਟੀਨਿਊ ਨੇ ਉੱਦਾਂ ਹੀ। ਤੇ ਬਾਕੀ ਸਾਡੀ ਪੂਰੀ ਫੈਮਿਲੀ ਇਸ ਵਾਰੀ ਇੰਨੀ ਲਪੇਟੇ 'ਚ ਆਈ ਏ, ਇੰਨੀ ਲਪੇਟੇ 'ਚ ਆਈ ਏ ਨਾ, ਕੋਈ ਮੈਂਬਰ ਨਹੀਂ ਰਿਹਾ ਜਿਹਨੂੰ ਬੁਖਾਰ ਨਾ ਹੋਇਆ ਹੋਵੇ, ਕੁਛ ਨਾ ਹੋਇਆ ਹੋਵੇ।
ਬਹੁਤ ਬੁਰਾ ਹਾਲ ਹੋਇਆ। ਅਤੇ ਹਾਲੇ ਵੀ ਚਾਚਾ ਜੀ ਸਾਡੇ ਨੇ, ਉਹ ਹਾਲੇ ਤੱਕ ਵੀ ਪੂਰੀ ਤਰ੍ਹਾਂ ਸੈੱਟ ਨਹੀਂ ਹੋਏ। ਪਹਿਲਾਂ ਉਹਨਾਂ ਨੂੰ ਹੋਇਆ ਸੀ ਚਿਕਨਗੁਨੀਆ ਤੋਂ, ਉਹਨਾਂ ਤੋਂ ਇੰਨਾ ਜ਼ਿਆਦਾ ਕੰਮ ਵਧਿਆ, ਇੰਨਾ ਜ਼ਿਆਦਾ ਕੰਮ ਵਧਿਆ, ਹਾਲੇ ਤੱਕ ਉਹ ਸੈੱਟ ਨਹੀਂ ਹੋਏ। ਉਹ ਡੀ ਐਮ ਸੀ ਦੇ ਵਿੱਚ ਐਡਮਿਟ ਨੇ ਅਤੇ ਬਹੁਤ ਜ਼ਿਆਦਾ ਉਹਨਾਂ ਦੇ 'ਤੇ ਮਤਲਬ ਇਨਫੈਕਸ਼ਨ ਇੰਨੀ ਜ਼ਿਆਦਾ ਵੱਧ ਗਈ ਸੀ ਅਤੇ ਈਵਨ ਕਿ ਓਪਰੇਟ ਕਰਨ ਤੋਂ ਬਾਅਦ ਇਨਫੈਕਸ਼ਨ ਤਾਂ ਖਤਮ ਹੋ ਗਈ, ਪਰ ਫੀਵਰ ਹਾਲੇ ਵੀ ਨਹੀਂ ਜਾ ਰਿਹਾ, ਸਟਿਲ ਫੀਵਰ ਵੀ ਕੰਟੀਨਿਊ ਹੈ। ਅਤੇ ਉਹ ਬਹੁਤ ਜ਼ਿਆਦਾ ਸਾਡੇ ਲਈ ਟੈਨਸ਼ਨ ਵਾਲੀ ਗੱਲ ਏ, ਕਿਉਂਕਿ ਜਿੰਨੀ ਦੇਰ ਸਾਰੀ ਫੈਮਿਲੀ ਨਾ ਨਾ ਠੀਕ ਹੋਵੇ, ਉਨੀ ਦੇਰ ਕੁਛ ਨਹੀਂ ਚੰਗਾ ਲੱਗਦਾ ਬੰਦੇ ਨੂੰ। ਸਾਰੇ ਠੀਕ ਹੋਣ ਤਾਂ ਹੀ ਕੁਛ ਕਰਨ ਨੂੰ ਦਿਲ ਕਰਦਾ, ਤਾਂ ਹੀ ਕੁਛ ਚੰਗਾ ਲੱਗਦਾ। ਹੁਣ ਸਾਨੂੰ ਕੁਛ ਨਹੀਂ ਚੰਗਾ ਲੱਗਦਾ ਸੀ ਕੁਛ ਵੀ, ਅਤੇ ਹੁਣ ਜਿੰਨੀ ਦੇਰ ਚਾਚਾ ਜੀ ਠੀਕ ਨਹੀਂ ਹੋ ਜਾਂਦੇ, ਬਸ ਅਪਸੈਟ ਹੀ ਆ ਸਾਰੇ ਜਾਣੇ, ਬਹੁਤ ਮੂਡ ਅਪਸੈਟ ਏ। ਸੋ ਬਸ ਪਰਮਾਤਮਾ ਅੱਗੇ ਅਰਦਾਸਾਂ ਹੀ ਨੇ ਵੀ ਛੇਤੀ ਤੋਂ ਛੇਤੀ ਠੀਕ ਹੋ ਕੇ ਘਰ ਆ ਜਾਣ, ਆਪਣੇ ਪਰਿਵਾਰ ਦੇ ਵਿੱਚ, ਸਾਡੇ ਵਿੱਚ ਆ ਜਾਣ ਛੇਤੀ ਤੋਂ ਛੇਤੀ। ਸੋ ਇਸ ਕਰਕੇ ਜਿਹੜੀ ਮੈਂ ਵਲੋਗਿੰਗ ਉਹ ਕੰਟੀਨਿਊ ਨਹੀਂ ਸੀ ਕੀਤੀ, ਅਤੇ ਅੱਜ ਹੁਣ ਦਿਲ ਕੀਤਾ ਸੀ, ਮੈਂ ਕਿਹਾ ਕਾਫੀ ਦਿਨ ਹੋ ਗਏ ਨੇ, ਚਲੋ ਤੁਹਾਨੂੰ ਇੱਕ ਅਪਡੇਟ ਹੀ ਦੇ ਦਿੰਦੀ ਹਾਂ, ਹੈ ਨਾ, ਛੋਟੀ ਜਿਹੀ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕਰ ਲੈਂਦੀ ਹਾਂ, ਸ਼ੇਅਰ ਕਰ ਲੈਂਦੇ ਹਾਂ। ਅਤੇ ਇਸ ਕਰਕੇ ਮੈਂ ਤੁਹਾਨੂੰ ਅਪਡੇਟ ਦੇਣ ਲਈ ਛੋਟਾ ਜਿਹਾ ਇੱਕ ਮੈਸੇਜ ਜਾਂ ਲਾ ਲਓ ਇੱਕ ਅਪਡੇਟ ਦੇ ਲਈ ਮੈਂ ਅਪਲੋਡ ਕਰ ਦਾਂਗੀ ਕਿ ਮੈਂ ਵਲੋਗਿੰਗ ਕਿਉਂ ਨਹੀਂ ਕਰ ਰਹੀ ਜਾਂ ਮੈਂ ਕੋਈ ਵੀ Video ਕਿਉਂ ਨਹੀਂ ਪਾ ਰਹੀ। ਮੇਰੀਆਂ ਵੀਡੀਓਜ਼ ਬਣੀਆਂ ਪਈਆਂ ਨੇ, ਕਲੀਨਿੰਗ ਵਾਲੀਆਂ ਮੇਰੀਆਂ ਪਈਆਂ ਸੀ, ਉਸ ਤੋਂ ਬਾਅਦ ਜਿਹੜੀਆਂ ਮੈਂ ਪਾਉਣੀਆਂ ਸੀ ਦੀਵਾਲੀ ਤੋਂ ਬਾਅਦ, ਉਹ ਮੇਰੀਆਂ ਸਾਰੀਆਂ ਸ਼ੂਟ ਹੋਈਆਂ ਉਵੇਂ ਦੀਆਂ ਉਵੇਂ ਹੀ ਪਈਆਂ ਨੇ। ਟਾਈਮ ਹੀ ਨਹੀਂ ਹੈਗਾ, ਟਾਈਮ ਕੀ ਮੂਡ ਹੀ ਨਹੀਂ ਸੈੱਟ ਹੈਗਾ ਕਿ ਉਹਨਾਂ ਨੂੰ ਐਡਿਟ ਕਰੋ, ਪਾਓ। ਉਹ ਬਣੀਆਂ ਪਈਆਂ ਨੇ, ਉਹ ਪਾਵਾਂਗੀ ਜ਼ਰੂਰ ਮੈਂ, ਬਹੁਤ ਯੂਜ਼ਫੁਲ ਵੀਡੀਓਜ਼ ਨੇ ਤੁਹਾਡੇ ਲਈ ਅਤੇ ਬਹੁਤ ਬੈਨੀਫਿਟ ਹੋਏਗਾ ਤੁਹਾਨੂੰ ਉਹ ਵੀਡੀਓਜ਼ ਨੂੰ ਦੇਖ ਕੇ। ਪਰ ਫਿਲਹਾਲ ਮੇਰਾ ਹਾਲੇ ਮੂਡ ਨਹੀਂ ਹੈ ਅਤੇ ਮਤਲਬ ਪੂਰੀ ਤਰ੍ਹਾਂ ਆਪ ਵੀ ਸੈੱਟ ਹੋ ਜਾਂ, ਚਾਚਾ ਜੀ ਵੀ ਠੀਕ ਹੋ ਕੇ ਘਰ ਆ ਜਾਣ, ਫਿਰ ਉਸ ਤੋਂ ਬਾਅਦ ਆਪਾਂ ਕੰਟੀਨਿਊ ਕਰਾਂਗੇ। ਅਤੇ ਪਰਮਾਤਮਾ ਕਰੇ ਛੇਤੀ ਤੋਂ ਛੇਤੀ ਠੀਕ ਹੋ ਜਾਣ। ਵਾਹਿਗੁਰੂ ਦੁਆਵਾਂ ਹੀ ਕਰ ਸਕਦੇ ਹਾਂ ਆਪਾਂ, ਸਾਰੀ ਫੈਮਿਲੀ ਸਾਡੀ ਇਹ ਬਸ ਅਰਦਾਸਾਂ ਹੀ ਕਰ ਸਕਦੇ, ਕਿਉਂਕਿ ਆਪਣੀ ਫੈਮਿਲੀ ਦਾ ਇੱਕ ਵੀ ਮੈਂਬਰ ਨਾ ਨਾ ਠੀਕ ਹੋਵੇ, ਬਸ ਪੂਰੀ ਫੈਮਿਲੀ 'ਤੇ ਕੀ ਬੀਤਦੀ ਹੈ ਉਹ ਜਾਣ ਸਕਦੇ ਹੋ ਤੁਸੀਂ ਜਿਹੜੇ ਫੈਮਿਲੀ ਨੂੰ ਪਿਆਰ ਕਰਦੇ ਹੋ, ਠੀਕ ਹੈ। ਕਿਉਂਕਿ ਸਟਾਰਟਿੰਗ ਤੋਂ ਅਸੀਂ ਜੁਆਇੰਟ ਫੈਮਿਲੀਜ਼ ਦੇ ਵਿੱਚ ਹੀ ਰਹੇ ਹਾਂ, ਪਿੱਛੇ ਵੀ ਮੇਰੀ ਜੁਆਇੰਟ ਫੈਮਿਲੀ ਹੈ ਅਤੇ ਇੱਥੇ ਵੀ। ਸੋ ਸਾਡੇ ਲਈ ਇੱਕ ਇੱਕ ਮੈਂਬਰ ਜਿਹੜਾ ਇੰਪੋਰਟੈਂਟ ਹੈ ਫੈਮਿਲੀ ਦਾ, ਬਹੁਤ ਜ਼ਿਆਦਾ ਪਿਆਰ ਹੈ। ਸੋ ਇੱਕ ਜਣੇ ਨੂੰ ਵੀ ਕੁਛ ਹੋ ਜੇ ਤਾਂ ਫਿਰ ਪੂਰੀ ਫੈਮਿਲੀ ਜਿਹੜੀ ਹੈ ਉਹਨੂੰ ਕੁਛ ਨਹੀਂ ਚੰਗਾ ਲੱਗਦਾ। ਸੋ ਇਸ ਕਰਕੇ ਮੇਰੇ ਜਿਹੜੇ ਵਲੋਗ ਨੇ ਉਹ ਨਹੀਂ ਆ ਰਹੇ ਜਾਂ ਕੋਈ ਵੀ Video ਜਿਹੜੀ ਹੈ ਮੈਂ ਕੰਟੀਨਿਊ ਨਹੀਂ ਕੀਤੀ। ਅਤੇ ਬਾਕੀ ਥੋੜ੍ਹਾ ਜਿਹਾ ਮੈਂ ਆਪ ਵੀ ਸੈੱਟ ਹੋ ਜਾਂ, ਮੇਰੀ ਆਵਾਜ਼ ਤੋਂ ਤੁਹਾਨੂੰ ਪਤਾ ਲੱਗ ਰਿਹਾ ਹੋਣਾ, ਮੇਰਾ ਫੇਸ ਦੀ ਸਵੈਲਿੰਗ ਤੁਹਾਨੂੰ ਲੱਗ ਰਹੀ ਹੋਣੀ ਕਿੰਨੀ ਜ਼ਿਆਦਾ, ਹੈ ਨਾ, ਮੋਟੀ ਲੱਗਦੀ ਹਾਂ ਮੈਂ।
ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਸੈੱਟ ਹੋ ਜਾਈਏ ਫਿਰ ਇਹ ਤੇ ਆਪਾਂ ਕਰ ਲਾਂਗੇ। Weight gain ਵੀ ਹੋ ਗਿਆ ਅੱਗੇ ਨਾਲੋਂ ਕਾਫੀ ਜ਼ਿਆਦਾ ਇਹ ਫੀਵਰ ਕਰਕੇ, ਕਿਉਂਕਿ ਮੈਡੀਸਿਨਸ ਵਗੈਰਾ ਚੱਲਦੀਆਂ ਨੇ ਤੇ ਤੁਰਿਆ ਫਿਰਿਆ ਤੇ ਜਾਂਦਾ ਨਹੀਂ ਹੈ। ਬੈਠੇ ਮੈਡੀਸਿਨਸ ਖਾਈ ਜਾਓ, ਖਾਈ ਪੀ ਜਾਓ, ਖਾ ਪੀ ਕੇ ਜਿੰਨੀ ਦੇਰ ਆਪਾਂ ਤੁਰਦੇ ਫਿਰਦੇ ਨਹੀਂ, ਉਨੀ ਦੇਰ ਆਪਣਾ ਕੋਈ ਵੀ ਚੀਜ਼ ਡਾਈਜੈਸਟ ਨਹੀਂ ਹੁੰਦੀ, ਹੈ ਨਾ। ਸੋ ਉਹਦੇ ਕਰਕੇ ਵੀ ਜਿਹੜਾ weight gain ਹੋ ਜਾਂਦਾ। ਸੋ ਚਲੋ ਉਹ ਤੇ ਬਾਅਦ ਦੀਆਂ ਗੱਲਾਂ ਨੇ, ਆਪਾਂ weight ਤੇ ਕਰ ਲਾਂਗੇ ਲੂਜ਼, ਕੋਈ ਚੱਕਰ ਨਹੀਂ, ਇੱਕ ਵਾਰੀ ਸੈੱਟ ਹੋ ਜਾਈਏ। ਸੋ ਇਹ ਸੀ ਮੇਰਾ ਇੱਕ ਛੋਟਾ ਜਿਹਾ ਵਲੌਗ ਲਾ ਲਓ ਜਾਂ Video ਲਾ ਲਓ, I don't know, ਤੇ ਇੱਕ ਛੋਟੀ ਜਿਹੀ ਅਪਡੇਟ ਹੈ ਤੁਹਾਡੇ ਲਈ। ਸੋ I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਪਲੀਜ਼ ਆਪਣਾ ਧਿਆਨ ਰੱਖੋ, ਆਪਣੇ ਫੈਮਿਲੀ ਮੈਂਬਰਸ ਦਾ ਧਿਆਨ ਰੱਖੋ, ਬੱਚਿਆਂ ਨੂੰ ਬਚਾ ਕੇ ਰੱਖੋ, ਆਪ ਬਚ ਕੇ ਰਹੋ ਜਿੰਨਾ ਬਚ ਸਕਦੇ ਹੋ, ਜਿਹੜੇ ਬਚ ਗਏ ਨੇ ਇਹ ਫੀਵਰ ਤੋਂ। ਜਿਨ੍ਹਾਂ ਨੂੰ ਹੋ ਗਿਆ ਉਹਨਾਂ ਨੂੰ ਤੇ ਮਿਲ ਗਿਆ ਪ੍ਰਸ਼ਾਦ, ਪਰ ਜਿਹੜੇ ਵਿਚਾਰੇ ਹਾਲੇ ਨਹੀਂ ਠੀਕ ਨੇ ਉਹ ਠੀਕ ਰਹੋ, ਠੀਕ ਹੈ। ਬਹੁਤ ਧਿਆਨ ਰੱਖੋ ਤੇ ਬੱਚਿਆਂ ਨੂੰ ਵੀ ਬਚਾ ਕੇ ਰੱਖੋ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਠੰਡ ਵੀ ਬਹੁਤ ਜ਼ਿਆਦਾ ਪੈ ਰਹੀ ਹੈ। ਇੱਕ ਇਹ ਜਿਹੜਾ ਫੀਵਰ ਇਹ ਹੋਇਆ ਠੰਡ ਦੇ ਨੇੜੇ ਜਾ ਕੇ ਵੀ ਬਹੁਤ ਗੰਦਾ ਮੌਸਮ ਦੇ ਵਿੱਚ ਹੁੰਦਾ ਵੀ ਬੰਦਾ ਬੈਠਾ ਹੀ ਰਵੇ ਠੰਡ ਦੇ ਵਿੱਚ ਤੇ ਉਂਝ ਹੀ ਜੁੜਿਆ ਜੁੜਿਆ ਸਰੀਰ ਰਹਿੰਦਾ ਆਪਣਾ, ਹੈ ਨਾ, ਹੱਡ ਪੈਰ ਖੁੱਲ੍ਹਦੇ ਹੀ ਨਹੀਂ ਸਹੀ ਤਰ੍ਹਾਂ। ਤੇ ਇਹ ਫੀਵਰ ਹੋ ਜੇ ਤੇ ਬਸ ਜੀ ਮਾਸ਼ਾਅੱਲਾ ਬੰਦੇ ਦੇ ਤੇ ਫਿਰ ਵਾਰੇ ਨਿਆਰੇ ਹੋ ਜਾਂਦੇ ਨੇ, ਕਿਉਂਕਿ ਬੰਦਾ ਹਿੱਲ ਹੀ ਨਹੀਂ ਸਕਦਾ। ਜੋੜਾਂ ਦਾ ਜਿਹੜਾ ਦਰਦ ਹੈ ਨਾ, ਇਹਨੇ ਹੁਣ ਸਾਰੀ ਸਰਦੀ ਨਹੀਂ ਉੱਠਣ ਦੇਣਾ, ਇੱਦਾਂ ਹੀ ਜਾਏਗਾ। ਹੁਣ ਵੀ ਮੇਰੇ ਕੋਲ ਕੈਮਰਾ ਫੜਿਆ ਨਹੀਂ ਜਾ ਰਿਹਾ, ਮੇਰੀ ਬਾਂਹ ਦੀ ਹੋ ਗਈ ਬੱਸ। ਸੋ ਇੰਨੀ ਕੁ Video ਨੂੰ ਐਕਸੈਪਟ ਕਰਿਓ, ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਕਰਦੇ ਹਾਂ ਅੱਜ ਦੀ Video ਦਾ ਇੱਥੇ ਹੀ ਐਂਡ, ਤੇ ਮਿਲਾਂਗੇ ਕਿਸੇ ਨੈਕਸਟ ਵਧੀਆ ਜੀ Video ਦੇ ਵਿੱਚ। ਪਤਾ ਨਹੀਂ ਕਦੋਂ ਮਿਲਾਂਗੇ, ਮੈਂ ਤੁਹਾਡੇ ਨਾਲ ਕੋਈ ਵਾਅਦਾ ਨਹੀਂ ਕਰਦੀ, ਤੇ ਮਿਲਾਂਗੇ ਜ਼ਰੂਰ। ਹੋਪ ਸੋ ਪਰਮਾਤਮਾ ਸਾਰਾ ਕੁਛ ਸਹੀ ਕਰ ਦੇ, ਠੀਕ ਠਾਕ ਹੋ ਜੇ ਸਾਰਾ ਕੁਛ, ਫਿਰ ਆਪਾਂ ਕੰਟੀਨਿਊ ਕਰਾਂਗੇ। Till then bye.